ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਚਾਰ ਵੱਛੀਆਂ ਬਈ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਗੱਬਣ ਚੈੱਕ ਪਾਸ ਆ ਤੇ ਤਿੰਨ ਹੈਗੀਆਂ ਬਈ ਔਸਰ ਵੱਛੀਆਂ। ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਬਈ, ਫਾਰਮ ਚੋਂ ਵੀਡੀਓ ਬਣਾ ਰਹੇ ਆ, ਬਹੁਤ ਸੋਹਣੀ ਬਾਈ ਕੋਲੇ ਬਰੀਡ ਆ ਸਾਰੀ। ਉਹਨਾਂ ਵਿੱਚੋਂ ਹੀ ਅੱਜ ਚਾਰ ਹੀਫਰ ਵਹਿੜਾਂ ਸੇਲ ਕਰ ਰਹੇ ਹੈਗੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ, ਆਜੋ ਆਪਾਂ ਕਰਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਵਧੀਆ ਜੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਜਗਰਾਜ ਸਿੰਘ, ਪਿੰਡ ਕਲਾਲਾ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ।
ਤੇ ਨੇੜੇ ਪਿੰਡ ਬਾਈ ਆਪਣਾ?
ਅ, ਚੰਨਨਵਾਲ, ਚੌਹਾਨ ਕੇ, ਸਹਿਜੜਾ ਤੇ ਛੀਨੀਵਾਲ ਕਲਾਂ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਪਚਾਨਵੇਂ ਜ਼ੀਰੋ ਗਿਆਰਾਂ ਉਨਾਸੀ ਤਿੰਨ ਬਹੱਤਰ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਗੱਬਣ ਵੱਛੀ ਤੋਂ ਸ਼ੁਰੂ ਕਰ ਦਈਏ।
ਹਾਂਜੀ।
ਅਹ ਕਿੰਨੇ ਟਾਈਮ ਦੀ ਚੈੱਕ ਪਾਸ ਆ ਬਾਈ?
ਇਹ ਸਾਢੇ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ।
ਸਾਢੇ ਚਾਰ ਮਹੀਨਿਆਂ ਦੀ ਗੱਬਣ ਚੈੱਕ ਪਾਸ ਆ। ਸੋਡੀ ਦੇਖੋ ਤਸੱਲੀ ਕਰਾਈ ਵੀ ਆ, ਜੇ ਕੋਈ ਵੀਰ ਕਰਾਉਣੀ ਚਾਹੁੰਦਾ ਕਰਵਾ ਸਕਦਾ।
ਹਾਂ। ਹਾਂ। ਆ ਸਾਡੇ ਘਰੇ ਆ ਵੀਰ ਆ, ਆ ਕੋਈ ਵੀ ਆਊਗਾ ਨਾ, ਆਪਦੀ ਤਸੱਲੀ ਕਰਵਾ ਕੇ ਲੈ ਜੇ, ਸਾਡੇ ਘਰ ਦੀ ਗਾਰੰਟੀ ਆ, ਅਗਲੇ ਦੇ ਘਰੇ ਕੁਝ ਵੀ ਹੋ ਸਕਦਾ।
ਹੂੰ ਹੂੰ ਠੀਕ ਆ।
ਠੀਕ ਹੈ ਨਾ ਜੀ? ਹਾਂਜੀ।
ਕੋਈ ਵੀ ਵੀਰ ਆਉਂਦਾ ਬਾਈ, ਭਾਵੇਂ ਡਾਕਟਰ ਨਾਲ ਲਿਆਇਓ, ਭਾਵੇਂ ਡਾਕਟਰ ਇੱਥੋਂ ਕਰ ਲਿਓ, ਤੇ ਚੈੱਕ ਆਪਦੀ ਕਰਵਾ ਸਕਦਾ। ਥਣ ਚਾਰ ਹੀ ਹੈ ਜੀ?
ਹਾਂਜੀ, ਥਾਣ ਚਾਰ ਹੀ ਆ।
ਥਣ ਚਾਰ ਆ ਗਿਆ, ਆਪਾਂ ਚੈੱਕ ਕਰਵਾਉਣਾ। ਝੋਲੀ ਬਹੁਤ ਚੰਗੀ ਆ, ਬਹੁਤ ਸੋਹਣਾ ਗੁਲਾਬੀ ਥਣ ਤੇ ਬਾਕੀ ਕੱਦ ਕਾਠ ਵਾਲੀ ਆ। ਅਹ ਤੇ ਸੀਮਨ ਕਿਹੜੇ ਦੀ ਹੈ ਜਾਂ?
ਹਾਂ, ਉਹ ਆਪਾਂ ਸਾਰਾ ਡਿਟੇਲ ਦੇ ਦਿਆਂਗੇ ਜਿਹੜਾ ਵੀਰ ਆਪਣੇ ਨਾਲ ਸੌਦਾ ਕਰੂਗਾ, ਕਿਹੜੇ ਸੀਮਨ ਤੋਂ ਗੱਭਣ ਆ, ਕਿਹੜੇ ਦੀ ਆਪ ਆ ਇਹ।
ਹੂੰ ਠੀਕ ਹੈ।
ਤੇ ਇਹਦੀ ਮਾਂ ਦਾ ਸੀਮਨ ਦੀ ਰਿਕਾਰਡ ਵੀ ਦੇ ਦਿਆਂਗੇ।
ਤੇ ਮਦਰ ਦਾ ਕੀ ਰਿਕਾਰਡ ਸੀਗਾ ਦੁੱਧ ਦਾ ਇਹਦੇ?
ਮਾਂ ਆਪਾਂ ਕਹਿ ਦਈਏ ਇਹਦੀ ਮਦਰ ਦਾ ਆਪ- ਮੇਰੇ ਕੋਲੇ ਸਾਰੀਆਂ ਪੈਂਤੀ, ਸੈਂਤੀ, ਚਾਲੀ ਤੱਕ ਨੇ।
ਠੀਕ ਹੈ।
ਪੈਂਤੀ ਤੋਂ ਚਾਲੀ ਦੇ ਵਿਚਾਲੇ ਵਿਚਾਲੇ ਚੱਲਦੀਆਂ ਨੇ।
ਠੀਕ ਹੈ ਬਾਈ।
ਹਾਂਜੀ।
ਤੇ ਖੋਲਿਓ ਬਾਈ ਤੋਰੇ ਨੂੰ। ਤੋਰਾ ਤਾਰਾ ਬਾਈ ਆਪਾਂ ਚੈੱਕ ਕਰਵਾਉਣਾ, ਥੋੜਾ ਜਿਹਾ ਭੱਜੂਗੀ ਜ਼ਰੂਰ ਕਿਉਂਕਿ ਖੁੱਲੀਆਂ ਹੀ ਫਿਰਦੀਆਂ ਰਹਿੰਦੀਆਂ ਨਾ ਬਾਈ।
ਹਾਂ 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 ਹਾਂ, ਇਹ ਹੁਣ ਤਾਂ ਹੀ ਲੋਟ ਨਹੀਂ ਆਉਂਦੀਆਂ।
ਹੂੰ ਹੂੰ ਥੋੜਾ ਜਿਹਾ ਬਾਈ ਤਾਂ ਕਰਕੇ ਕਰਦੇ ਆ ਕਿਉਂਕਿ ਸੰਗਲ ਤਾਂ ਵੀਡੀਓ ਬਣਾਉਣ ਦਾ ਕਰਕੇ ਪਾ ਲਿਆ ਬਾਈ ਨੇ। ਬਾਕੀ ਜੇ ਗੱਲ ਕਰੀਏ, ਗੁਲਾਬੀ ਦੀ ਬੂਥ ਆ ਗਈ, ਚੰਗਾ ਕੱਦ ਕਾਠ ਆ, ਵਜਨ ਵਜੂਦ ਵਾਲੀ ਹੈਗੀ, ਲਿੱਸੀ ਨਹੀਂ ਲਾਮੀ ਨਹੀਂ ਕਿਸੇ ਪੱਖ ਤੋਂ। ਬਾਕੀ ਬਾਈ ਕਹਿੰਦੇ ਜਦੋਂ ਸੌਦਾ ਕਰੂਗਾ, ਕੋਈ ਵੀ ਵੀਰ ਆਊਗਾ ਤਾਂ ਆਪਾਂ ਉਹਨੂੰ ਡਿਟੇਲ, ਸੀਮਨ ਡਿਟੇਲ ਜਿਹੜੇ ਦੀ ਆਪ ਆ, ਸਾਰਾ ਕੁਝ ਆਪਾਂ ਦੇ ਦਿਆਂਗੇ। ਬਾਕੀ ਝੋਲੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਪੱਟ ਲਈ ਝੋਲੀ ਹੈ ਨਾ।
ਹਾਂ ਹਾਂ, ਝੋਲੀ ਬਹੁਤ ਵਧੀਆ।
ਹੂੰ ਜਿਵੇਂ ਇਹ ਚੈੱਕ ਚਾਰ ਮਹੀਨੇ ਦੀ ਹੈ ਨਾ?
ਸਾਢੇ ਚਾਰ ਦੀ ਗੱਭਣ ਆ।
ਸਾਢੇ ਚਾਰ ਦੀ ਚੈੱਕ ਪਾਸ ਆ, ਉਸ ਹਿਸਾਬ ਨਾਲ ਬਈ ਆਪਦੀ ਜੱਜਮੈਂਟ ਲਾ ਲਿਓ। ਤੇ ਬਾਕੀ ਜੇ ਕੱਦ ਕਾਠ ਦੀ ਗੱਲ ਕਰੀਏ, ਬਾਡੀ ਬਣਤਰ ਦੀ ਗੱਲ ਕਰੀਏ, ਬਹੁਤ ਚੰਗੀ ਹੈਗੀ, ਸਟ੍ਰੇਟ ਬੋਡੀ ਆ ਜਮਾ ਹਨਾ।
ਹਾਂ ਹਾਂ ਹਾਂ, ਪੂਰੀ ਵਧੀਆ ਵੈੜ ਆ।
ਹੂੰ ਇਹ ਨਹੀਂ ਹੈਗਾ ਵੀ ਲਿੱਸੀ ਲਾਮੀ ਹੈ। ਤੇ ਮੁੱਲ ਇਹਦਾ ਕੀ ਰਹੂਗਾ ਜੀ ਫਿਰ?
ਮੁੱਲ ਅੜਤਾਲੀ ਹਜ਼ਾਰ ਦੀ ਆਪਾਂ ਦੇਣੀ ਦੇਣੀ ਆ।
ਹੋ ਜੂ ਥੋੜਾ ਘਣਾ ਮਾਨਤਾਨ?
ਬਸ ਥੋੜਾ ਘਣਾ ਮਾਣ ਤਾਨ ਕਰਾਂਗੇ ਬਸ।
ਠੀਕ ਆ, ਅੜਤਾਲੀ ਹਜ਼ਾਰ ਰੁਪਏ ਦੀ ਬਾਈ ਕਹਿੰਦੇ ਬਾਈ ਆਪਾਂ ਦੇਣ ਹੀ ਆ, ਬਾਕੀ ਥੋੜਾ ਘਣਾ ਮਾਨਤਾਨ ਆਏਗਾ ਇਹਦਾ ਜ਼ਰੂਰ ਕਰ ਦਿਆਂਗੇ। ਦੋ ਨੰਬਰ ਤੇ ਬਾਈ ਅਫਸਰ ਵਸੀਆਂ ਇਹ ਤਿੰਨੇ।
ਹਾਂਜੀ।
ਕਿੰਨੀ ਕੁ ਉਮਰ ਦਾ ਬੱਚਾ ਦੋ ਨੰਬਰ?
ਬਸ ਆਪਾਂ ਕਹਿ ਦਈਏ ਵੀ ਇਹ ਹੋਊਗੀ ਬਾਈ ਵੀਹ ਬਾਈ ਮਹੀਨਿਆਂ ਦੀ।
ਵੀਹ ਤੋਂ ਬਾਈ ਮਹੀਨਿਆਂ ਦੀ।
ਹਾਂਜੀ।
ਠੀਕ ਆ, ਕੱਦ ਕਾਠ ਬਹੁਤ ਆ ਇਹਦਾ ਵੀ ਹਨਾ।
ਹਾਂ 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 ਹਾਂ।
ਹੂੰ ਤੇ ਥਣ ਚਾਰ ਹੀ ਹੈ?
ਹਾਂ।
ਥਣ ਆਪਾਂ ਬਾਈ ਚੈੱਕ ਕਰਵਾਉਣਾ, ਥਣ ਬਾਈ ਕਹਿੰਦੇ ਚਾਰ ਹੀ ਆ।
ਥਣ ਬੜਾ ਚੰਗਾ ਲੱਗਿਆ ਵਾ ਇਹਨੂੰ, ਹਨਾ?
ਹਾਂ ਹਾਂ, ਥਣ ਬਹੁਤ ਚੰਗਾ।
ਹੂੰ, ਥਣ ਬਾਈ ਬਹੁਤ ਚੰਗਾ ਲੱਗਿਆ। ਬਾਕੀ ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਫੇਸ ਆ, ਬੋਦੀ ਬਾਦੀ ਇੱਕ ਨੰਬਰ ਆ, ਚਮਕ ਦਮਕ ਵਾਲੀ ਬੱਸੀ ਆ। ਖੋਲਿਓ ਇਹਨੂੰ ਬਾਈ, ਤੋਰ। ਥਣ ਤੁਹਾਨੂੰ ਬਾਈ ਨਿਖੜਵੇਂ ਮਿਲ ਜਾਣਗੇ, ਕੋਈ ਫੋੜ ਸੰਗ ਨਹੀਂ ਹੋਊਗੀ। ਤੇ ਬਾਕੀ ਜੇ ਬਾਡੀ ਬਣਤਰ ਦੀ ਗੱਲ ਕਰੀਏ, ਚਮਕ ਦਮਕ ਦੀ ਗੱਲ ਗੱਲ ਕਰੀਏ, ਫੁੱਲ ਉਹਦੇ ਬਰੋਬਰ ਦਾ ਕੱਦ ਆ ਜੀ, ਹਨਾ ਹੁਣ ਇਹਦਾ?
ਹਾਂ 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 ਹਾਂ
ਹੂੰ, ਸਹੀ ਗੱਲ ਆ। ਲੈ ਬਾਈ ਤੋਰਾ ਤਾਰਾ ਚੈੱਕ ਕਰਵਾਉਣਾ, ਬਹੁਤ ਚੰਗਾ ਤੋਰਾ ਗਾ। ਬਾਕੀ ਸਟਰਕਚਰ ਦੀ ਗੱਲ ਕਰੀਏ, ਕੱਦ ਕਾਠ ਦੀ ਗੱਲ ਕਰੀਏ ਬੱਚੇ ਦੇ, ਬਹੁਤ ਚੰਗਾ ਆ ਗਿਆ। ਤੇ ਇਹਦਾ ਵੀ ਪਤਾ ਜੀ ਕਿਹੜੇ ਸੀਮਨ ਦਾ?
ਹਾਂ, ਆਪਾਂ ਰਿਕਾਰਡ ਦੇ ਦਿਆਂਗੇ।
ਮਤਲਬ ਕਿ ਸਾਰੀਆਂ ਬੱਸੀਆਂ ਦੇ ਦੇ ਦੋਗੇ?
ਹਾਂ, ਰਿਕਾਰਡ ਸਾਰੀਆਂ ਦਾ ਦੇ ਦਿਆਂਗੇ।
ਠੀਕ ਆ। ਬਾਈ ਕਹਿੰਦੇ ਵੀ ਆਪਾਂ ਰਿਕਾਰਡ ਆ ਜਿਹੜਾ ਰਿਕਾਰਡ ਆ ਸਾਰਾ ਦੇ ਦਿਆਂਗੇ ਬੱਸੀਆਂ ਦਾ, ਜਿਹੜਾ ਕੋਈ ਵੀਰ ਸੌਦਾ ਕਰਦਾ। ਬਾਕੀ ਨਾ ਤੁਸੀਂ ਥਣ ਚੈੱਕ ਕਰ ਸਕਦੇ ਹੋ ਬਈ, ਜਿਸ ਹਿਸਾਬ ਨਾਲ ਗੱਭਣ ਨੂੰ ਥਣ ਲੱਗਿਆ ਵਾ, ਉਸ ਹਿਸਾਬ ਨਾਲ ਥਣ ਇਹਨੂੰ ਕਰਮਾਂ ਵਾਲੀ ਨੂੰ ਲੱਗਿਆ ਵਾ। ਤੇ ਇਹਦਾ ਮੁੱਲ ਜੀ ਦੋ ਨੰਬਰ ਦਾ?
ਇਹ ਚੌਵੀ ਹਜ਼ਾਰ ਦੀ ਦੇ ਦਿਆਂਗੇ।
ਚੌਵੀ ਦੀ?
ਹਾਂਜੀ।
ਠੀਕ ਆ, ਇਹ ਬਾਈ ਕਹਿੰਦੇ ਆਪਾਂ ਬਾਈ ਚੌਵੀ ਹਜ਼ਾਰ ਰੁਪਏ ਦੇ ਦਾਂਗੇ। ਤਿੰਨ ਨੰਬਰ ਬੱਚਾ ਕਿੰਨੀ ਕੁ ਉਮਰ ਦਾ ਆ ਗਿਆ ਜੀ?
ਇਹ ਹੋਏਗੀ ਆ ਕਿ ਛੇ ਮਹੀਨਿਆਂ ਦੀ।
ਛੇ ਮਹੀਨੇ ਦੀ। ਝੋਲੀ ਦੇਖ ਸਕਦੇ ਹੋ ਬਾਈ, ਬੜਾ ਸੋਹਣਾ ਥਣ ਲੱਗਿਆ ਵਾ, ਬੜਾ ਚੰਗਾ ਥਣ ਲੱਗਿਆ ਬਾਈ, ਹੈ ਨਾ ਜੀ?
ਹਾਂ ਹਾਂ, ਬਹੁਤ ਚੰਗੀ ਵਹਿੜ ਆ ਇਹ।
ਹੂੰ, ਸਹੀ ਗੱਲ ਆ। ਕਿੰਨੀ ਕੁ ਉਮਰ ਦਾ ਹੋਊ ਬੱਚਾ ਵੈਸੇ?
ਇਹ ਬਸ ਆਪਾਂ ਕਹਦੀਏ ਛੇ ਮਹੀਨਿਆਂ ਦੀ ਹੋਊ, ਸੱਤ ਦੀ, ਛੇ ਸੱਤ ਸੱਤ ਮਹੀਨਿਆਂ ਦੀ।
ਛੇ ਤੋਂ ਸੱਤ ਮਹੀਨਿਆਂ ਦੀ ਇਹਦੀ ਉਮਰ ਹੋਊਗੀ। ਖੋਲ ਦਿਓ ਬਾਈ ਮਾੜੀ ਜੀ ਨੂੰ ਤੋਰ। ਤੇ ਉਮਰ ਬਾਈ ਉਸ ਹਿਸਾਬ ਨਾਲ ਜੱਜਮੈਂਟ ਲਾਇਓ, ਕਿਉਂਕਿ ਉਮਰ ਕਿੰਨੇ ਟਾਈਮ ਦੱਸਿਆ ਜੀ ਇਹਦੀ?
ਛੇ ਸੱਤ ਮਹੀਨਿਆਂ ਦੀ।
ਛੇ ਤੋਂ ਸੱਤ ਮਹੀਨਿਆਂ ਦੀ। ਬਾਕੀ ਫੇਸ ਬਿਊਟੀ ਬੱਚੇ ਦੀ ਕੁਆਲਿਟੀ, ਤੋਰਾ ਤਾਰਾ, ਸਟਰਕਚਰ ਇਹ ਨਹੀਂ ਹੋਊਗਾ ਤੁਹਾਨੂੰ ਵੱਡੇ ਢਿੱਡ ਵਾਲੀਆਂ ਮਿਲਣਗੀਆਂ, ਕਿਉਂਕਿ ਬਾਈ ਮੈਨੇਜਮੈਂਟ ਨਾਲ ਕੰਮ ਕਰਦਾ ਗਾ ਫਾਰਮ 'ਚ, ਹਨਾ, ਉਸ ਹਿਸਾਬ ਨਾਲ ਤਿਆਰ ਕਰਦਾ।
ਹਾਂ ਹਾਂ ਹਾਂ।
ਦੇਖ ਸਕਦੇ ਹੋ ਚੰਗੀ ਫੀਡ ਫੂਡ ਤੇ ਪਲਿਆ ਹੋਇਆ ਬੱਚਾ ਗਾ, ਬਹੁਤ ਸੋਹਣਾ ਤੋਰਾ ਤਾਰਾ, ਇੱਕ ਨੰਬਰ ਤੋਰਾ ਆ ਗਿਆ। ਤੇ ਇਹਦਾ ਮੁੱਲ ਬੱਚੇ ਦਾ?
ਇਹ ਆਪਾਂ ਬਾਰਾਂ ਹਜ਼ਾਰ ਦੀ ਦੇ ਦਿਆਂਗੇ।
ਬਾਰਾਂ ਹਜ਼ਾਰ ਦੀ?
ਹਾਂਜੀ।
ਠੀਕ ਹੈ ਬਾਈ, ਬਾਰਾਂ ਹਜ਼ਾਰ ਰੁਪਏ ਦਾ ਬੱਚਾ ਬਾਈ ਕਹਿੰਦਾ ਇਹ ਦੇ ਦਾਂਗੇ। ਅੱਗੇ ਲਾਸਟ ਤੇ ਚਾਰ ਨੰਬਰ ਇਹ ਜਰਸੀ ਦਾ ਆ ਗਿਆ ਜੀ।
ਹਾਂਜੀ।
ਜਰਸੀ ਦਾ ਬੱਚਾ ਬਾਈ, ਥਣ ਝੋਲੀ ਆਪਾਂ ਚੈੱਕ ਕਰਵਾਉਣੇ ਮਾੜਾ ਜਿਹਾ। ਫੜਿਆ ਬਾਈ ਇੱਧਰ ਮੂੰਹ ਆ ਕੇ। ਲੈ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਥਣ ਲੱਗਿਆ, ਬਹੁਤ ਸੋਹਣਾ ਤੇ ਕੁਆਲਿਟੀ ਵਾਲਾ ਬੱਚਾ ਹੈਗਾ। ਕੱਦ ਕਾਠ ਚੈੱਕ ਕਰ ਸਕਦੇ ਹੋ। ਕਿੰਨੀ ਕੁ ਉਮਰ ਦਾ ਜੀ?
ਇਹ ਪੰਜ ਮਹੀਨਿਆਂ ਦੀ ਵੱਛੀ ਆ।
ਪੰਜ ਮਹੀਨਿਆਂ ਦੀ। ਖੋਲਿਓ ਬਾਈ, ਤੋਰ ਦਿਓ ਇਹਨੂੰ ਵੀ, ਖਵਾ ਦਿਓ ਮਾੜਾ ਜਿਹਾ ਕੀੜਾ ਇਹਦਾ ਵੀ।
ਹਾਂਜੀ।
ਤੇ ਬੱਚਿਆਂ ਦੀ ਕੁਆਲਿਟੀ ਬਾਈ ਤੁਸੀਂ ਚੈੱਕ ਕਰ ਸਕਦੇ ਹੋ। ਇਹਦਾ ਮੁੱਲ ਕੀ ਰਹੂਗਾ ਜੀ?
ਇਹ ਪਚਾਨਵੇਂ ਸੌ ਦੀ ਦੇਣੀ ਦੇਣੀ ਆਪਾਂ।
ਪਚਾਨਵੇਂ ਸੌ ਦੀ।
ਹਾਂਜੀ।
ਬਾਕੀ ਚਮਕ ਦਮਕ ਵਾਲਾ ਬੱਚਾ ਬਾਈ, ਲਿੱਸਾ ਲਾਮਾ ਨਹੀਂ ਹੈ ਨਾ?
ਹਾਂ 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 ਹਾਂ।
ਵਧੀਆ ਬਾਈ ਬੱਚਾ ਹੈਗਾ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਲੈ ਬਹੁਤ ਸੋਹਣਾ ਬੱਚਾ ਹੈਗਾ, ਸਮਿਆ ਹੋਇਆ ਬੱਚਾ ਹੈਗਾ ਪੂਰਾ। ਤੇ ਮੁੱਲ ਇਹਦਾ ਕਿੰਨਾ ਜੀ?
ਇਹ ਪਚਾਨਵੇਂ ਸੌ।
ਪਚਾਨਵੇਂ ਸੌ ਦਾ। ਇਹ ਬਾਈ ਕਹਿੰਦੇ ਆਪਾਂ ਬਾਈ ਪਚਾਨਵੇਂ ਸੌ ਦਾ ਦੇ ਦਿਆਂਗੇ। ਬਾਕੀ ਆਏ ਗਏ ਤਾਂ ਥੋੜਾ ਘਣਾ ਮਾਨ ਤਾਨ ਸਾਰੀਆਂ ਚ, ਜੇ ਕੋਈ ਇਕੱਠੀਆਂ ਚਾਰੇ ਲਵੇ।
ਥੋੜਾ ਘਣਾ, ਹਾਂ ਬਸ। ਹਾਂ ਹਾਂ, ਉਸ ਹਿਸਾਬ ਨਾਲ ਆਪਾਂ ਕਰ ਲਾਂਗੇ।
ਠੀਕ ਹੈ ਬਾਈ ਕਹਿੰਦੇ ਜੇ ਕੋਈ ਇਕੱਠੀਆਂ ਚਾਰੇ ਲਵੇ ਤਾਂ ਆਪਾਂ ਉਸ ਹਿਸਾਬ ਨਾਲ ਮਤਲਬ ਕਿ ਕਰ ਲਾਂਗੇ ਪੈਸਿਆਂ ਵਿੱਚ।
ਹਾਂਜੀ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਕੋਈ ਵੀ ਬੱਚਾ ਪਸੰਦ ਆਉਂਦਾ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।